905-458-5300. Lovely Travel. गए गए, अब तो सच में ही गए।
अरे भाई, क्या हुआ?
3 हफ्ते पहले कार एक्सीडेंट हुआ था ना?
हाँ।
जिसकी वजह से काम पर नहीं जा पा रही हूँ।
I know that.
अब तो इंश्योरेंस ट्रीटमेंट डिनाई कर दिया।
अरे, ऐसे
ਜਾਂ ਫਿਰ
96700.
ये समझो और समझाओ, होली में मौज मनाओ, दाल रोटी खाओ, प्रभु के गुण गाओ।
सिर्फ दाल रोटी नहीं, अब ऑल डे बफे खाओ at India's Tasted
ਅੱਤਵਾਦੀ ਹੈ, ਇਹਦੇ ਬਾਰੇ ਵਿੱਚ ਅਸੀਂ ਵਿਸ਼ੇਸ਼ ਗੱਲਬਾਤ ਕਰਦੇ ਹਾਂ। ਸੋ ਆਉਣ ਵਾਲੇ ਦਿਨਾਂ ਵਿੱਚ ਕਿਹੋ ਜਿਹੇ ਪ੍ਰਬੰਧ ਜਿਹੜੇ ਆ ਉਹ ਗੁਰੂ ਘਰਾਂ ਦੇ ਬਾਹਰ ਕੀਤੇ ਜਾਂਦੇ ਨੇ ਔਰ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਵਿਅਕਤੀਆਂ ਨੂੰ ਕਿਹੋ ਜਿਹੀ ਸਜ਼ਾ ਜਿਹੜੀ ਹੈ ਮਿਲਦੀ ਹੈ। ਪਰ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਕੋਰਟ ਦਾ ਸਿਸਟਮ ਜਿਹੜਾ ਹੈ ਉਹ ਸਿੱਖਾਂ ਨੂੰ ਅੰਦਰ ਰੱਖਦਾ ਹੈ, ਪਰ ਜਿਸ ਜੇ ਸਿੱਖ ਬਾਹਰ ਆਉਂਦੇ ਆ ਤਾਂ ਆਉਂਦੇ ਹੀ ਦੇਖਿਆ ਜਾਵੇ ਕਿ ਇਹ ਪਿਸਤੌਲਾਂ ਨਾਲ ਦੂਜੇ ਦੀ ਜਾਨ ਲੈਂਦੇ ਆ। ਇੱਕ ਪਾਸੇ ਕੋਈ ਵਿਅਕਤੀ ਆਪਣੇ ਗੁਨਾਹ ਜਿਹੜੇ ਹੈ ਕਬੂਲ ਕਰ ਚੁੱਕਾ ਹੈ, ਸਵੀਕਾਰ ਕਰ ਚੁੱਕਾ ਹੈ, ਸਿੰਘ ਸਾਹਿਬ ਦੇ ਵੱਲੋਂ ਉਹਨਾਂ ਨੂੰ ਸੇਵਾ ਲੱਗ ਚੁੱਕੀ ਹੈ, ਸੇਵਾ ਨਿਭਾ ਰਿਹਾ ਹੈ, ਔਰ ਸੇਵਾ ਨਿਭਾਉਂਦੇ ਦੇ ਉੱਪਰ ਗੋਲੀ ਦੇ ਨਾਲ ਆਣ ਕੇ ਹਮਲਾ ਕਰ ਦੇਣਾ, ਜੇ ਜਾਨ ਚਲ ਜਾਂਦੀ ਤੇ ਜ਼ਿੰਮੇਵਾਰ ਕੌਣ ਸੀ? ਇਹ ਸਾਰਾ ਕੁਝ ਸੋਚਣ ਵਾਲੀ ਗੱਲ ਹੈ। ਔਰ ਇੱਕ ਜਰਨਲਿਸਟ ਦੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਉੱਪਰ ਅਸੀਂ ਕਿੰਤੂ ਪਰੰਤੂ ਨਹੀਂ ਕਰਦੇ। ਅਸੀਂ ਇੱਕ ਨਿਮਾਣਾ ਸਿੱਖ ਹਾਂ, ਅਸੀਂ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦੇ ਹਾਂ, ਪਰ ਦੇਖਣ ਵਾਲੀ ਗੱਲ ਹੈ ਕਿ ਜਥੇਦਾਰ ਸਾਹਿਬ ਨੂੰ ਜਦੋਂ ਸੇਵਾ ਉਹਨਾਂ ਨੇ ਲਵਾ ਰਹੇ ਸੀ, ਐਲਾਨ ਕੀਤਾ ਸੀ, ਇਹ ਸਭ ਕੁਝ ਸੋਚ ਸਮਝ ਕੇ ਇਹਨਾਂ ਨੇ ਇੱਕ ਬੈਠਕ ਕੀਤੀ, ਉਸ ਤੋਂ ਬਾਅਦ ਇਹ ਐਲਾਨ ਕੀਤਾ, ਤਾਂ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਦੀ ਸਿਕਿਉਰਿਟੀ ਨੂੰ ਤਾਂ ਇਹ ਸੇਵਾ ਲਾਉਣੀ ਚਾਹੀਦੀ ਸੀ, ਨਾ ਕਿ ਦਰਵਾਜ਼ੇ ਦੇ ਬਾਹਰ ਔਰ ਐਸੀ ਜਗ੍ਹਾ ਤੇ ਲਾਉਂਦੇ ਜਿੱਥੇ ਕਿ ਉਹਨਾਂ ਦੀ ਸੇਫਟੀ ਦਾ ਪੂਰਾ ਪ੍ਰਬੰਧ ਹੁੰਦਾ। ਅਗਰ ਜੇ ਇਨਸਾਨ ਹੀ ਚੱਲ ਜਾਂਦਾ, ਜਥੇਦਾਰ ਸਾਹਿਬ ਤੇ ਜ਼ਿੰਮੇਵਾਰ ਕੌਣ ਹੁੰਦੇ? ਜਥੇਦਾਰ ਜੀ, ਜੇ ਇਨਸਾਨ ਚਲ ਜਾਂਦਾ ਤੇ ਜ਼ਿੰਮੇਵਾਰ ਕੌਣ ਹੁੰਦੇ? ਇਹ ਸਿੱਖ ਸੰਗਤ ਜਿਹੜੀ ਹੈ ਇਹ ਜਾਣਨਾ ਚਾਹੁੰਦੀ ਹੈ। ਔਰ ਤੁਸੀਂ, ਅਸੀਂ ਸਭ ਸਤਿਕਾਰ ਕਰਦੇ ਅਕਾਲ ਤਖਤ ਸਾਹਿਬ ਦਾ। ਔਰ ਮੈਂ ਹੈਰਾਨ ਹਾਂ ਕਿ ਇਹ ਐਲਾਨ ਜੋ ਹੋ ਰਹੇ ਨੇ, ਹੈਰਾਨ ਕਰਨ ਵਾਲੇ ਨੇ, ਪਰੇਸ਼ਾਨ ਕਰਨ ਵਾਲੇ ਨੇ। ਔਰ ਵੱਡੀ ਜਿਹੜੀ ਗੱਲ ਹੈ ਕਿ ਅਸੀਂ ਆਪਣੇ ਸੋਚਾਂ ਦੇ ਨਾਲ ਅੱਗੇ ਚੱਲ ਕੇ ਇਹ ਪੂਰੀ ਡਿਟੇਲ ਜਿਹੜੀ ਹੈ ਕਵਰ ਕਰਾਂਗੇ। ਪ੍ਰੋਗਰਾਮ ਅਸੀਂ ਤੁਹਾਨੂੰ ਵੀਡੀਓਗ੍ਰਾਫੀ ਦਿਖਾ ਰਹੇ ਹਾਂ ਸਵੇਰ ਤੋਂ ਲੈ ਕੇ ਆਖਰ ਤੱਕ, ਕਿਵੇਂ ਕਿਸ ਤਰ੍ਹਾਂ ਪਿਸਤੌਲ ਕਰਦਾ ਹੈ ਇਹ ਵਿਅਕਤੀ, ਕਿਵੇਂ ਕਿਸ ਤਰ੍ਹਾਂ ਆਪਣੀ ਮੂਵਮੈਂਟ ਲੈਂਦਾ ਹੈ, ਕਿਵੇਂ ਕਿਸ ਤਰ੍ਹਾਂ ਇਹਨੂੰ ਫੜਦਾ ਹੈ, ਫੜਨ ਵਿੱਚ ਕਿਹੜੀ ਪੁਲਿਸ ਜਿਹੜੀ ਹੈ, ਔਰ ਇਹ ਸਾਰਾ ਕੁਝ ਤੁਹਾਨੂੰ ਕੈਮਰੇ ਵਿੱਚ ਬੰਦ ਉਹ ਟੈਲੀਵਿਜ਼ਨ ਤੇ ਟੈਲੀਕਾਸਟ ਕਰਨ ਜਾ ਰਹੇ। ਕੁਝ ਮਿੰਟਾਂ ਵਿੱਚ ਅਸੀਂ ਖਬਰਾਂ ਪੇਸ਼ ਕਰਾਂਗੇ, ਆਪਣਾ ਸੰਦੇਸ਼ ਪੇਸ਼ ਕਰਾਂਗੇ।
Western health care 905। ਬੁੱਢੀ ਉਮਰੇ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਬਜ਼ੁਰਗਾਂ ਦੇ ਲਈ ਜੇਕਰ ਤੁਸੀਂ ਪਾਵਰ ਵੀਲ ਚੇਅਰ ਜਾਂ ਫਿਰ ਕਸਟਮ ਵੀਲ ਚੇਅਰ ਲੈਣਾ ਚਾਹੁੰਦੇ ਹੋ ਕਸਟਮ ਸੀਟਸ ਦੇ ਨਾਲ, ਇੰਨਾ ਹੀ ਨਹੀਂ ਸਕੂਟਰ, ਵਾਕਰ ਤੇ ਹਰ ਇੱਕ ਮੈਡੀਕਲ ਸਪਲਾਈ ਮਿਲਦੀ ਹੈ ਓਲਡ ਏਜ ਵਾਲਿਆਂ ਦੇ ਲਈ। ਤੁਹਾਡਾ ਸਾਰਾ ਖਰਚਾ ਇੰਸ਼ੋਰੈਂਸ ਨੇ ਕਰ ਦੇਣਾ ਤੇ ਪੇਪਰ ਵਰਕ ਅਸੀਂ ਕਰਾਂਗੇ। ਇਹ ਸੇਵਾਵਾਂ 75% ਗਵਰਨਮੈਂਟ ਫੰਡਡ ਨੇ। ਕਾਲ ਕਰੋ ਸਾਨੂੰ ਵੈਸਟਰਨ ਹੈਲਥ ਕੇਅਰ 905 451 7743। ਗੁਰਪ੍ਰੀਤ ਨਾਲ ਗੱਲ ਕਰ ਸਕਦੇ ਹੋ। BLS passport centre ਦੇ ਨਾਲ ਓਨਟਾਰੀਓ ਬੋਵੇਰ ਤੇ 30 ਗਲਿੰਗਮ ਡਰਾਈਵ, ਯੂਨਿਟ 501, ਜਾਂ ਫਿਰ ਸਾਡੇ ਵੈਬਸਾਈਟ ਤੇ ਜਾ ਸਕਦੇ ਹੋ westernhealthcare.com।
What makes the festive season extra special? You guessed it right. Pizza Depot's range of specialty pizzas. From slices for a solo celebration to feasts for a large gathering. Get it all at Pizza Depot. Wishing you all a joyous festive season and a happy new year.
ਤੁਸੀਂ ਰਹਿੰਦੇ ਹੋ ਇੰਡੀਆ ਤੇ ਤੁਹਾਡਾ ਸੁਪਨਾ ਹੈ ਬਾਹਰਲੇ ਲੋਕਾਂ ਦੇ ਵਿੱਚ ਵਿਆਹ ਕਰਾਉਣ ਦਾ, ਤਾਂ ਇੱਕ ਭਰੋਸੇਮੰਦ ਨਾਮ NRI marriage.
NRI Marriage Bureau. Find your perfect human.
ਕਿ ਤੁਸੀਂ ਵੀ ਸਟਾਰਟ ਕਰਨਾ ਚਾਹੁੰਦੇ ਹੋ ਆਪਣਾ ਬਿਜ਼ਨਸ, ਤਾਂ ਬਰੈਂਪਟਨ ਦੇ ਵਿੱਚ ਸਕਸੈਸਫੁਲ ਚੱਲ ਰਿਹਾ ਫੂਡ ਟਰੱਕ। ਸੋ ਕਿਸੇ ਵੀ ਨੁੱਕਰ ਤੇ ਤੁਸੀਂ ਦੇਖਦੇ ਹੋ, ਫੂਡ ਟਰੱਕ ਤੁਹਾਨੂੰ ਅਵੇਲੇਬਲ ਮਿਲਦੇ ਨੇ, ਪਰ ਹੁਣ ਤੁਸੀਂ ਆਪਣਾ ਫੂਡ ਟਰੱਕ ਪਾ ਸਕਦੇ ਹੋ ਜੇਕਰ ਤੁਹਾਡੇ 'ਚ ਕੋਈ ਵੀ ਫੂਡ ਸਕਿੱਲ ਹੈ। ਤਾਂ G Class Food Skill Truck Sales ਵਾਲੇ ਕਹਿੰਦੇ ਕਿ ਸਾਡੇ ਕੋਲ ਆਓ ਤੇ ਸਿਰਫ $5000 ਦੇ ਵਿੱਚ ਆਪਣਾ ਨਵਾਂ ਨਕੋਰ ਫੂਡ ਟਰੱਕ ਬਣਵਾ ਕੇ ਲੈ ਜਾਓ। ਸੋ ਬਾਕੀ ਦੀਆਂ ਥੋੜੀਆਂ ਥੋੜੀਆਂ ਕਿਸ਼ਤਾਂ ਬੰਨ੍ਹ ਕੇ ਦੇ ਦਿੰਦੇ ਨੇ। ਸੋ ਫੂਡ ਟਰੱਕ, ਫੂਡ ਟ੍ਰੇਲਰ ਜਾਂ ਫੂਡ ਕੰਟੇਨਰ ਜਾਂ ਫਿਰ TSSA ਜਾਂ ESA inspection ਕਰਾਉਣ ਤੋਂ ਇਲਾਵਾ ਤੁਸੀਂ ਰੈਸਟੋਰੈਂਟ ਦੇ ਐਗਜ਼ੌਸਟ ਹੁੱਡ ਜਾਂ ਫੈਨਸ ਕਰਵਾਉਣੇ ਹੋਣ ਤਾਂ ਵੀ ਸੰਪਰਕ ਕਰੋ G Class Food Truck Sale ਨੂੰ। ਨੰਬਰ ਹੈ ਜੀ 905 407 1196, 905 407 1196, G Class Food Truck Sales.
As an Indian living in Canada, हमें कभी कभी इंडिया से पैसे मंगाने पड़ते हैं, पर ये बैंक का प्रोसेस इतना मुश्किल होता है कि हमारी फैमिली को हमें यहाँ से पैसे भेजना इतना मुश्किल काम लगता है। जिक्र हो पीयर पे का, पता है पीयर पे के साथ कोई भी हमें इंडिया से पैसे भेज सकता है using Google Pay, Paytm, UPI, PhonePe और even bank transfer with lower fees than traditional bank. पता है, पैसे रिसीव करना अभी सुपर सिंपल हो गया है। मैंने अपने पापा को बस अपनी इंटरैक ई ट्रांसफर ईमेल प्रोवाइड करी, उसके बाद उन्होंने मुझे रिसिपिएंट ऐड किया और पैसे भेज दिए और कैनेडियन डॉलर्स डायरेक्टली मेरे अकाउंट में आ गए। जस्ट रिसेंटली मैंने अपने कैनेडियन अकाउंट में इंडिया से पैसे रिसीव किए और पूरा प्रोसेस बहुत ही स्मूथ था। तो अगर आप भी थक चुके हैं with all the hassles with bank और एक कॉस्ट इफेक्टिव सिंपल तरीका चाहते हैं पैसे इंडिया से कनाडा भिजवाने का, तो ट्राई करो पीयर पे। ये ना ही बस इजी है, ये बहुत सिक्योर भी है and it saves your money as well. तो आज ही ट्राई करो Peer Pay and make money transfer hassle free. As an Indian living in Canada, हमें कभी कभी
In Marn, come on baby, Mann ji, welcome.
Thank you, Hasa, thank you.
ਪੂਰੇ ਇੰਡਸਟਰੀ ਨੰਬਰ 1 ਨਾਮ ਲੋਕਾਂ ਨੂੰ ਮੇਲੀ ਪਸੰਦ ਹੈ। ਕਰਜ਼ਾ ਤੁਸੀਂ ਮਾਫ ਕਰਦੇ ਹੋ, ਪੈਸੇ ਬਾਅਦ ਵਿੱਚ ਚਾਰਜ ਕਰਦੇ ਹੋ।
ਕਹਿਣਾ ਦੇ ਵਾਸਤੇ ਵੀ ਤੁਸੀਂ ਆਪ ਸਭ ਕੁਝ ਕਹਿ ਦਿੱਤਾ ਕਿ ਅਪ ਟੂ 60% ਜਿਹੜਾ ਤੁਹਾਡਾ ਕਰਜ਼ਾ ਮਾਫ ਹੋ ਜਾਂਦਾ ਯੂਐਸ ਕੈਨੇਡਾ ਦੇ ਵਿੱਚ ਜਿੰਨੇ ਵੀ ਨੇ, ਚਾਹੇ ਤੁਸੀਂ ਪੀਆਰ ਹੋ, ਚਾਹੇ ਵਰਕ ਪਰਮਿਟ ਹੋ, ਚਾਹੇ ਤੁਹਾਡਾ ਗ੍ਰੀਨ ਕਾਰਡ ਹੈ। ਸੋ ਯੂਐਸ ਕੈਨੇਡਾ ਦੇ ਵਿੱਚ ਅਸੀਂ ਨੰਬਰ 1 ਪਸੰਦ ਹੈ up to this community, we like top 10 company, so
ਤੁਸੀਂ ਕੈਨੇਡਾ ਵਿੱਚ, ਅਮਰੀਕਾ ਵਿੱਚ ਕਰਜ਼ਾ ਮਾਫ ਕਰਾਉਣਾ, ਫੀਸ ਬਾਅਦ ਵਿੱਚ ਦੇਣੀ ਤੇ ਇੱਕੋ ਨੰਬਰ ਕਮਾਉਣਾ।
ਹੁਣ ਤੁਹਾਡੇ ਕੋਲ ਸੁਨਹਿਰੀ ਮੌਕਾ ਹੈ ਨਵੀਂ ਕਾਰ ਖਰੀਦਣ ਦਾ, ਪਿਕਅਪ ਟਰੱਕ ਖਰੀਦਣਾ, ਫੈਮਿਲੀ ਸਾਈਜ਼ ਜਾਂ ਫਿਰ ਕੰਪੈਕਟ ਐਸਯੂਵੀ ਖਰੀਦਣ ਦਾ। GMC Sierra, Yukon, Yukon XL, Cadillac Escalade, Chevrolet Silverado, Tahoe, Suburban, ਕਿਸੇ ਵੀ ਤਰ੍ਹਾਂ ਦੀ ਤੁਸੀਂ ਗੱਡੀ ਖਰੀਦਣਾ ਚਾਹੁੰਦੇ ਹੋ, ਨਵੀਂ ਜਾਂ ਫਿਰ ਯੂਜ਼ਡ, ਤਾਂ ਫਰੋਸਟ ਕੈਡਲੈਕ ਤੇ ਜਾਣਾ ਤੁਸੀਂ। ਬਹੁਤ ਵੱਡੀ ਫਰੋਸਟ ਕੈਡਲੈਕ ਦੀ ਟੀਮ ਹੈ ਜਿਹੜੀ ਕਿ ਤੁਹਾਨੂੰ ਡਿਸਕਾਊਂਟਡ ਕੀਮਤਾਂ ਤੇ ਨਵੀਂ ਟਰੱਕ ਤੇ ਜਾਂ ਫਿਰ ਨਵੀਂ ਕਾਰ ਦੇ ਦਿੰਦੇ ਨੇ। ਸੋ ਕਾਲ ਕਰ ਲਓ ਤੁਸੀਂ 905 459 0126। ਬਰੈਂਪਟਨ ਦੇ ਵਿੱਚ ਧੁੰਮਾਂ ਪਾ ਰਿਹਾ ਫਰੋਸਟ ਕੈਡਲੈਕ। ਬਹੁਤ ਵੱਡੀ ਪ੍ਰੋਫੈਸ਼ਨਲ ਸੇਲਜ਼ਮੈਨਾਂ ਦੀ ਇਹਨਾਂ ਦੀ ਟੀਮ ਹੈ ਤੇ ਤੁਸੀਂ ਇੱਕ ਵਾਰੀ ਜਾ ਕੇ ਰਿਕੁਆਇਰਮੈਂਟ ਦੱਸੋ, ਗਾਉਂਦਾ ਪੰਜਾਬ ਦਾ ਰੈਫਰੈਂਸ ਦੇਣ ਤੇ ਬਹੁਤ ਸਾਰੇ ਤੁਹਾਨੂੰ ਡਿਸਕਾਊਂਟ ਵੀ ਮਿਲਣਗੇ। ਜਾਣਾ ਹੈ ਤੁਸੀਂ 150 ਬੋਵੇ ਡਰਾਈਵ ਵੈਸਟ, ਬਰੈਂਪਟਨ, ਫਰੋਸਟ ਕੈਡਲੈਕ।
ਆਓ ਤੁਹਾਡੇ ਮਾਂ ਬਣਨ ਦਾ ਸੁਪਨਾ ਕਰੀਏ। ਜੇ ਕਿਸੇ ਕਾਰਨ ਤੁਹਾਡਾ ਇਹ ਸੁਪਨਾ ਪੂਰਾ ਨਹੀਂ ਹੋ ਸਕਿਆ ਅਤੇ ਜੇ ਤੁਹਾਨੂੰ ਤੁਹਾਡਾ ਪਰਿਵਾਰ ਅਧੂਰਾ ਲੱਗ ਰਿਹਾ, ਤਾਂ ਨਿਰਾਸ਼ ਹੋਣ ਦੀ ਲੋੜ ਨਹੀਂ। ਮੈਂ ਡਾਕਟਰ ਮਨਮੀਤ ਬੱਤਰਾ, ਐਮਡੀ ਗਾਇਨੀ ਅਤੇ ਇਨਫਰਟੀਲਿਟੀ ਐਕਸਪਰਟ, ਤੁਹਾਡੇ ਸਫ਼ਰ ਦੇ ਹਰ ਕਦਮ ਤੇ ਤੁਹਾਡੇ ਨਾਲ। ਸਾਡੇ ਸੈਂਟਰ ਵਿੱਚ ਅੰਡਰ ਵਨ ਰੂਫ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੈ ਅਤੇ ਇਨਫਰਟੀਲਿਟੀ ਤੇ ਆਈਵੀਐਫ ਦਾ ਟ੍ਰੀਟਮੈਂਟ ਵਰਲਡ ਕਲਾਸ ਲੈਬ ਰਾਹੀਂ ਕੀਤਾ ਜਾਂਦਾ ਹੈ। ਤੁਸੀਂ ਅੱਜ ਤੱਕ ਆਈਵੀਐਫ ਦੀ ਦੁਨੀਆ ਬਾਰੇ ਜੋ ਕੁਝ ਵੀ ਸੁਣਿਆ ਜਾਂ ਫਿਰ ਸਮਝਿਆ ਹੈ, ਉਹ ਹਰ ਇੱਕ ਫੈਸਿਲਿਟੀ ਤੁਹਾਨੂੰ ਸਾਡੇ ਸੈਂਟਰ ਵਿੱਚ ਮਿਲੇਗੀ। ਹੇਠ ਲਿਖੇ ਨੰਬਰ ਤੇ ਅੱਜ ਹੀ ਕੰਟੈਕਟ ਕਰੋ ਅਤੇ ਆਪਣੇ ਮਾਂ-ਬਾਪ ਬਣਨ ਦਾ ਸੁਪਨਾ ਜਲਦੀ ਤੋਂ ਜਲਦੀ ਪੂਰਾ ਕਰੋ।
ਅਤੇ ਜੋ ਅੱਜ ਘਟਨਾਕ੍ਰਮ ਹੋਇਆ ਦਰਬਾਰ ਸਾਹਿਬ ਦੇ ਵੀ ਔਰ ਦਰਬਾਰ ਸਾਹਿਬ ਸਾਡੀ ਪਵਿੱਤਰ ਇੱਕ ਐਸੀ ਜਗ੍ਹਾ ਹੈ ਜਿੱਥੇ ਕਿ ਅਸੀਂ ਆਪਣੀ ਜ਼ਿੰਦਗੀ ਦੀ ਹਰ ਖੁਸ਼ੀ ਪ੍ਰਾਪਤ ਕਰਦੇ ਹਾਂ ਅਤੇ ਭੁੱਲੇ ਭਟਕੇ ਲੋਕ ਆਪਣੀਆਂ ਗਲਤੀਆਂ ਦਾ ਅਹਿਸਾਸ ਉਹਨਾਂ ਨੂੰ ਕਰਾਇਆ ਜਾਂਦਾ ਹੈ ਔਰ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਸੇਵਾ ਜਿਹੜੀ ਹੈ ਉਹ ਲਗਾਈ ਜਾਂਦੀ ਹੈ। ਅਤੇ ਸੇਵਾ ਜਿਹੜੀ ਹੈ, ਜਦੋਂ ਉਹ ਵਿਅਕਤੀ ਆਪਣੇ ਨਿਵਾਰਿਆ ਹੁੰਦਾ ਤੇ ਉਹਦੇ ਉੱਪਰ ਸਡਨ ਅਟੈਕ ਕਰ ਦੇਵੇ ਤਾਂ ਕਿੱਡੀ ਸ਼ਰਮ ਵਾਲੀ ਗੱਲ ਹੈ ਉਸ ਵਿਅਕਤੀ ਵਾਸਤੇ ਜੇ ਆਪਣੇ ਆਪ ਨੂੰ ਉਹ ਸਿੱਖ ਕਹਾਉਂਦਾ ਹੈ। ਨਰੈਣ ਚੌੜਾ।
ਸਿੰਘ ਮੇਰੇ ਖਿਆਲ ਸਾਨੂੰ ਨਹੀਂ ਕਹਿਣਾ ਚਾਹੀਦਾ, ਇਹ ਨਰੈਣ ਚੌੜਾ ਜਿਹਦੇ ਉੱਪਰ ਕਿੰਨੇ ਕੇਸ ਦਰਜ ਨੇ, ਇਹ ਕਿਸੇ ਦੀ ਵੀ ਜਾਨ ਲੈ ਸਕਦਾ ਸੀ। ਕਿੰਨੇ ਸਿੱਖ ਸ਼ਰਧਾਲੂ ਜਿਹੜੇ ਨੇ ਆਪਣੇ ਬੱਚਿਆਂ ਨਾਲ, ਬਜ਼ੁਰਗਾਂ ਨਾਲ, ਭੈਣਾਂ ਗੁਰੂ ਮਾਨਕ ਗੁਰੂ ਵਿੱਚ ਨਤਮਸਤਕ ਹੋਣ ਜਾਂਦੀਆਂ ਨੇ, ਕਿਸੇ ਦੇ ਵੀ ਇਹ ਗੋਲੀ ਲੱਗ ਸਕਦੀ ਸੀ ਔਰ ਕੋਈ ਵੀ ਜ਼ਖਮੀ ਹੋ ਸਕਦਾ ਹੈ, ਕਿਸੇ ਮੌਤ ਹੋ ਸਕਦੀ ਸੀ। ਅਗਰ ਪੁਲਿਸ ਅਫਸਰ ਉਹ ਸੀ ਜੋ ਕਿ ਬਾਦਲ ਪਰਿਵਾਰ ਦੇ ਨਾਲ ਲੰਬੇ ਸਮੇਂ ਤੋਂ ਡਿਊਟੀ ਦੇ ਰਿਹਾ ਸੀ। ਇਹ ਪੁਲਿਸ ਅਫਸਰ ਕੋਈ ਹੋਰ ਪੁਲਿਸ ਅਫਸਰ ਨਹੀਂ ਸੀ। ਅਸੀਂ ਗੱਲਬਾਤ ਕਰਦੇ ਹਾਂ ਸਾਡੇ ਪੰਜਾਬ ਦੇ ਹੈੱਡਕੁਆਟਰ ਤੋਂ ਕੁਲਵੰਤ ਜੀ ਲਾਈਨ 'ਤੇ ਨੇ, ਪਰ ਉਸ ਤੋਂ ਪਹਿਲਾਂ ਮੇਰੇ ਪਾਸ ਕੁਝ ਨਵੇਂ ਬਿਜ਼ਨਸ ਆਏ ਨੇ। ਜਿੰਨੇ ਵੀ ਸਾਡੇ ਪਰਿਵਾਰ ਰਾਤ ਦੇ 2:30 ਵਜੇ ਤੱਕ ਮਿਸੀਸਾਗਾ, ਮਾਰਟਨ, ਵੈਸਟਵੁੱਡ ਮਾਲ, ਏਅਰਪੋਰਟ ਸਟੀਲ ਦੇ ਕੋਲ ਜਿਹੜੀ ਫਲੀ ਮਾਰਕੀਟ ਹੈ, ਇਹਦੇ ਲਾਗੇ ਉੱਪਲ ਟਰੈਵਲ ਦਾ ਦਫ਼ਤਰ ਹੈ। ਫਲੀ ਮਾਰਕੀਟ ਹੁਣ ਬੰਦ ਹੋ ਗਈ ਹੈ, ਉੱਥੇ ਕੋਈ ਹੁਣ ਮੇਰੇ ਖਿਆਲ ਵੇਅਰ ਹਾਊਸ ਖੁੱਲ੍ਹ ਗਿਆ। ਉਸ ਪਲਾਜ਼ੇ ਵਿੱਚ ਜਿਹੜਾ ਉਹ ਸਟੀਲ ਅਤੇ ਇਹ ਖੁੱਲ੍ਹ ਗਿਆ। ਇਹ ਰੈਸਟੋਰੈਂਟ ਸਵੇਰ ਨੂੰ 6 ਵਜੇ ਖੁੱਲ੍ਹਦਾ ਤੇ ਰਾਤ ਦੇ 2:30 ਵਜੇ ਤੱਕ।